ਸਤਿ ਸ਼੍ਰੀ ਅਕਾਲ ਸਾਥੀਓ, ਆਹ ਸਾਡਾ ਅਪਾਰਟਮੈਂਟ ਹੈ। ਆਹ ਸਾਡੇ ਅਪਾਰਟਮੈਂਟ ਸਾਹਮਣੇ ਇੱਕ ਇੰਡੀਅਨ ਹੀ ਓਨਰ ਹੈਗਾ ਜਿਹੜਾ ਘਰ ਬਣਾ ਰਿਹਾ। ਆਹ ਦੇਖੋ, ਆਹ ਬਸ ਆਹ ਲੱਕੜਾਂ ਦੇ ਘਰ ਆ ਬਸ, ਆਹ ਜਿਹੜੇ ਬਣਾਉਂਦੇ ਆ ਫਰੇਮ, ਜਿਹੜੇ 1-1 ਮਿਲੀਅਨ ਦੇ ਆ ਇੰਡੀਆ ਦੇ, ਜਾਣੀ ਕਿ ਜੇ ਲਾਈਏ ਤਾਂ 2-2, 3-3 ਕਰੋੜ ਰੁਪਏ ਦੇ ਘਰ ਆ। ਇਹ ਕੁਛ ਵੀ ਨਹੀਂ ਹੈਗਾ, ਐਵੇਂ ਝੌਂਪੜੀ ਟਾਈਪ ਜਿਹਾ, ਬਸ ਲੱਕੜ ਹੀ ਆ। ਮੈਨੂੰ ਮੈਂ ਕਿ ਡੇਢ ਕੁ ਟਰਾਲੀ ਲੱਕੜ ਦੀ ਹੋਣੀ ਆ ਤੇ 5 ਕੁ ਮਰਲੇ ਜਗ੍ਹਾ ਹੋਣੀ ਆ ਤੇ ਬੰਦੇ ਸਾਰੀ ਉਮਰ ਕਿਸ਼ਤਾਂ ਲਾਉਣ 'ਚ ਲੱਗ ਜਾਂਦੀ ਆ ਇੱਥੇ। ਆਹ ਘਰ ਆ ਬਸ, ਆਹ ਬਣਦੇ ਪਏ ਆ ਸਾਰੇ ਤਾਂ ਅਪਾਰਟਮੈਂਟ ਘਰ ਬਣਨੇ ਆ, ਦੋ ਬਣ ਗਏ ਆ, ਜਾਣੀ ਕਿ ਦੋ ਆਏ ਆ, ਇੱਕ ਥੱਲੇ ਇੱਕ ਉੱਪਰ, ਦੋ ਹੀ ਆਹ ਬਣੇ, ਚਾਰ ਬਾਕੀ ਅਜੇ ਬਣਦੇ ਪਏ ਆ। ਐਦਾਂ ਮਸ਼ੀਨਾਂ ਦੇ ਨਾਲ ਉਹ ਨਾ ਬੇਸਮੈਂਟ ਜਿਹਾ ਬਣਾਉਂਦੇ ਆ, ਜਿਹੜਾ ਇਹਦੇ ਨਾਲ ਬੇਸਮੈਂਟ ਦੀਆਂ ਜਿਹੜੀਆਂ ਫਾਊਂਡੇਸ਼ਨ ਆ, ਉਹ 'ਚ ਬਜਰੀ ਪਾਉਂਦੇ ਪਏ ਆ, ਆਹ ਮਸ਼ੀਨ ਦੇ ਨਾਲ। ਉਹ ਇੱਦਾਂ ਉੱਪਰ ਦੀ ਜਾਂਦੀ ਆ, ਉਹ ਉੱਥੇ ਜਾ ਕੇ ਬੇਸਮੈਂਟ ਉਹ ਥੱਲੇ ਉਹਦੇ ਘੁਮਾਈ ਜਾਂਦੇ ਆ ਬੇਸਮੈਂਟ ਦੇ ਵਿੱਚ, ਸਾਈਡਾਂ ਦੇ ਵਿੱਚ ਜਿਹੜੀ ਬਜਰੀ ਪਈ ਆ।